ਫਲ ਹੈ। ਉਹ ਉਤਲੀ ਅਦਾਲਤ, ਚਲੋ ਮਗਰਲੀ ਥੱਲੜੀ ਅਦਾਲਤ ਕੋਈ ਕੁਤਾਹੀ ਕਰ ਸਕਦੀ ਜ਼ਮਾਨਤ ਦੇਣ ਨੂੰ ਫਲਾਨਾ, ਉੱਪਰਲੀ ਅਕਾਲ ਪੁਰਖ ਵਾਹਿਗੁਰੂ ਦੀ ਅਦਾਲਤ, ਜਿਹੜੀ ਈਸ਼ਵਰ ਅੱਲਾ ਗੋਡ ਦੀ ਅਦਾਲਤ ਹੈ ਨਾ, ਉਹ ਤਾਂ ਅਗਲੇ ਜਨਮ ਤੱਕ ਕਰਮਾਂ ਦਾ ਫਲ ਦਿੰਦੀ ਹੈ, ਬੱਚਿਆਂ ਤੱਕ ਭੁਗਤਣਾ ਪੈਂਦਾ। ਮੈਂ ਤੁਹਾਨੂੰ ਦੱਸ ਰਿਹਾ, ਅੱਛੀ ਤਰ੍ਹਾਂ ਪੜ੍ਹੋ ਤੁਸੀਂ ਸਾਰੇ, ਬੜੇ ਸਿਆਣੇ ਸੁਲਝੇ ਹੋਏ ਬੰਦੇ ਬੈਠੇ ਨੇ, ਗ੍ਰੰਥ ਪੜ੍ਹੋ, ਅੱਗੇ ਤੱਕ ਇਤਿਹਾਸ ਜਿਹੜਾ ਹੈ ਕਰਮਾਂ ਦਾ ਫਲ ਜਿਹੜਾ ਭੁਗਤਣਾ। ਕੋਈ ਵੀ ਕੰਮ ਜਲਦੀ ਦੇ ਕੇ, ਆਪਾਂ ਵੀ ਵੈਸੇ ਇਨਸਾਨ ਆ, ਕੋਈ ਗੱਲ ਗਲਤ ਨਾ ਕਰੋ, ਬਸ ਉਸ ਦੀ ਰਜ਼ਾ ਵਿੱਚ ਰਹੋ। तो ਮੈਂ ਕੇਜਰੀਵਾਲ ਔਰ ਪਾਰਟੀ ਔਰ ਉੱਪਰ ਭਗਵੰਤ ਨੂੰ ਕਹੂੰਗਾ ਕਿ ਉਸ, ਚਲੋ ਸਾਡੇ ਤੋਂ ਨਹੀਂ ਡਰ ਲੱਗਦਾ, ਲੋਕਾਂ ਤੋਂ ਨਹੀਂ ਡਰ ਲੱਗਦਾ, ਉਹ ਪਰਮਾਤਮਾ ਤੋਂ, ਰੱਬ ਤੋਂ ਡਰ ਕੇ ਚੱਲੋ। ਐਡਾ ਜ਼ੁਲਮ ਦਾ ਭਾਂਡਾ ਮਤ ਭਰੋ ਕਿ ਉਹ ਛਲਕ ਛਲਕ ਕੇ ਤੇ ਤੁਹਾਨੂੰ ਜਿਹੜਾ ਉਹਦਾ ਹਿਸਾਬ ਦੇਣਾ ਪਵੇ। ਸਾਰਿਆਂ ਦਾ ਬਹੁਤ ਧੰਨਵਾਦ। ਪਿਆਰ ਨਾਲ ਫਤਿਹ ਕਰੀ ਵਧੀਆ ਜੀ ਬੁਲਾ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿਤਾ ਜੀ ਕਾਲਜ ਲੈ ਕੇ ਆਏ ਸੀ, ਇੱਕ ਜਾਲ ਵਿਛਾਤਾ ਸਕੂਲਾਂ ਦਾ। ਇਹ ਕੰਮ ਕਰਨ ਵਾਲੇ ਨੇ, ਆਪੇ ਲੋਕੀ ਜੁੜ ਜਾਂਦੇ, ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਕਿ ਤੁਸੀਂ ਮੈਨੂੰ ਵੋਟ ਪਾਇਆ। ਇਹ ਪੰਜਾਬ ਦਾ ਜਿਹੜਾ ਕੰਮ ਹੋਣ ਵਾਲਾ। ਸੋ ਮੈਂ ਸਭ ਦਾ ਧੰਨਵਾਦ ਕਰਦਾ। ਪੰਜਾਬ ਸਰਕਾਰ, ਪੰਜਾਬ ਸਰਕਾਰ। ਜਾਣ ਦਿਓ, ਜਾਣ ਦਿਓ, ਸੁਣ ਲਓ, ਸੁਣ ਲਓ, ਲੋਕੀ ਕਹਿ ਰਹੇ ਨੇ ਸਾਰੇ ਪੰਜਾਬ ਦੇ ਵਿੱਚ ਧਰਨੇ ਲੱਗੇ, ਟੋਟਲ ਡੀਐਸਪੀਆਂ ਦੇ ਬਾਹਰ ਅੱਜ ਧਰਨੇ ਲੱਗ ਕੇ ਇਦਾਂ ਲੱਗ ਰਹੇ ਨੇ ਨਾਅਰੇ, ਪੰਜਾਬ ਸਰਕਾਰ, ਪੰਜਾਬ ਪੁਲਿਸ। ਨਹੀਂ ਸੁਣਨਾ। ਸਾਰੇ ਸਟੇਟ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਦੇ ਵਿੱਚ ਜਿੰਨੇ ਸਬ ਡਿਵੀਜ਼ਨ ਡੀਐਸਪੀ ਆਫਿਸ ਆ, ਉਹਨਾਂ ਤੇ ਪੰਜਾਬ ਦੇ ਵਿੱਚ ਧਰਨੇ ਲੱਗੇ ਨੇ। ਅੱਜ ਭੁਲੱਥ ਵਿੱਚ ਵੀ ਬੜੀ ਵੱਡੀ ਤਾਦਾਦ ਵਿੱਚ ਕਾਂਗਰਸ ਦੇ ਵਰਕਰਸ ਨੇ ਔਰ ਆਮ ਜਨਤਾ ਨੇ ਆਣ ਕੇ ਧਰਨਾ ਲਾਇਆ ਵਾ, ਕਿਉਂਕਿ ਪਿੰਡਾਂ ਦੇ ਵਿੱਚ ਕੀ ਹੋ ਰਿਹਾ ਕਿ ਬਹੁਤ ਜ਼ਿਆਦਾ ਭੈ ਭੀਤ ਮਾਹੌਲ ਆ, ਡਰ ਦਾ ਮਾਹੌਲ ਆ। ਲੁਟੇਰੇ, ਨਸ਼ੇੜੀ ਕਹਿ ਲਓ, ਕ੍ਰਿਮੀਨਲਸ ਕਹਿ ਲਓ, ਗੈਂਗਸਟਰਸ ਕਹਿ ਲਓ, ਜਿਹਦੀ ਮਰਜ਼ੀ ਉਹ ਲੁੱਟ ਖਸੁੱਟ ਕਰ ਦਿੰਦੇ ਨੇ, ਬਾਲੀਆਂ ਲਾਹ ਲੈਂਦੇ ਨੇ, ਲੁੱਟ ਖੋਹ ਕਰਦੇ ਨੇ। ਚੋਰੀਆਂ ਪਿੰਡਾਂ ਦੇ ਵਿੱਚ ਇੱਥੋਂ ਮੈਂ ਸਟੇਜ ਤੋਂ ਗਿਣਾਈਆਂ, 10-12 ਤਾਂ ਮੇਰੇ ਲਾਗੇ ਲਾਗੇ ਬੈਠੇ ਗਿਣਾਤੀਆਂ ਕਿ ਸਾਡਾ ਜੀ 10 ਤੋਲੇ ਲੈ ਗਏ, ਕੋਈ ਕਹਿੰਦਾ ਜੀ 25 ਤੋਲੇ ਲੈ ਗਏ, ਕੋਈ 40 ਤੋਲੇ, ਔਰ ਦਿਨੇ ਹੋ ਰਹੀਆਂ ਨੇ 12, 12:30। ਪੁਲਿਸ ਨਾਲ ਗੱਲ ਕਰਦੇ, ਸਾਡੇ ਕੋਲ ਨਫਰੀ ਹੈ ਨਹੀਂ ਗੀ ਜੀ, ਸਾਡੇ ਕੋਲ ਬੰਦੇ ਹੈ ਨਹੀਂ ਗੇ ਜੀ, ਇਹ ਕਹਿ ਕੇ ਗੱਲ ਛੁਡਾ ਲੈਂਦੇ ਨੇ। ਪੰਜਾਬ ਦੇ ਵਿੱਚ ਅਸਲ ਕੰਮ ਜਿਹੜਾ ਹੋਣ ਵਾਲਾ ਪੁਲਿਸ ਦਾ, ਲਾਅ ਐਂਡ ਆਰਡਰ ਦਾ, ਉਹ ਲੋਕਾਂ ਦੀ ਹਿਫਾਜ਼ਤ, ਜਾਨ ਮਾਲ ਦੀ ਰਾਖੀ ਆ, ਨੰਬਰ 1। ਨੰਬਰ 2, ਜਿਹੜਾ ਡੇਰਾ ਸੱਚਾ ਸੌਦਾ ਦਾ ਮੁਖੀ ਆ, ਜਿਹੜਾ 295 ਏ, ਜਿਹਦੇ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਸਾਰਾ, ਉਹਦੇ 'ਚ ਅੱਜ 2 ਸਾਲ ਹੋ ਗਏ ਨੇ, ਹੋਮ ਡਿਪਾਰਟਮੈਂਟ, ਹੋਮ ਮਿਨਿਸਟਰ ਭਗਵੰਤ ਮਾਨ ਹੈ, ਉਹਨੇ ਅੱਜ ਤੱਕ ਉਹਦੇ ਖਿਲਾਫ ਮੁਕੱਦਮਾ ਚਲਾਉਣ ਦੀ ਆਗਿਆ ਨਹੀਂ ਦਿੱਤੀ। ਇਹ ਕੰਮ ਹੋਮ ਡਿਪਾਰਟਮੈਂਟ, ਪੰਜਾਬ ਸਰਕਾਰ ਦੇ ਪੁਲਿਸ ਦੇ ਕਰਨ ਵਾਲੇ ਨੇ। ਆਹ ਦੂਜਾ ਲਾਰੈਂਸ ਬਿਸ਼ਨੋਈ ਦੀ ਹੋਈ ਆ ਇੰਟਰਵਿਊ ਜੇਲ੍ਹ 'ਚ। ਤੁਸੀਂ ਸਾਰੇ ਜਾਣਦੇ ਕਿ ਮੂਸੇ ਵਾਲੇ ਨੂੰ ਕਤਲ ਕੀਤਾ ਗੈਂਗਸਟਰਾਂ ਨੇ, ਔਰ 1.5 ਸਾਲ ਤੋਂ ਪੰਜਾਬ ਦੀ ਪੁਲਿਸ ਤੇ ਸਰਕਾਰ ਝੂਠ ਬੋਲ ਰਹੀ ਕਿ ਸਾਡੀ ਜੇਲ੍ਹ ਵਿੱਚ ਨਹੀਂ ਕਿਤੇ ਉਹਦੀ, ਸਾਡੀ ਕਸਟਡੀ 'ਚ ਕਿਤੇ ਉਹਦੀ ਇੰਟਰਵਿਊ ਨਹੀਂ ਹੋਈ, ਤੇ ਬਾਅਦ 'ਚ ਹੁਣ ਹਾਈ ਕੋਰਟ ਤੋਂ ਮੰਨਣਾ ਪਿਆ ਕਿ ਇਹ ਜਿਹੜੀ ਇੰਟਰਵਿਊ ਆ ਸੀਆਈਏ ਸਟਾਫ ਖਰੜ ਵਿੱਚ ਹੋਈ ਆ। ਇਹ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੀ ਪੰਜਾਬ ਪੁਲਿਸ। ਜਿਹੜੇ ਐਨਆਰਆਈ ਕਤਲ ਹੋ ਰਹੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਹੀ। ਜਿਹੜੇ ਕਬਜ਼ੇ ਹੋ ਰਹੇ ਨੇ, ਆਹ ਜਿਹੜੇ ਕਟਾਰੂ ਚੱਕ ਵਰਗੇ ਕਰਦੇ ਨੇ, ਜਿਹੜੀਆਂ ਬਦਫੈਲੀਆਂ ਕਰਦੇ ਨੇ, ਮਾਣੂਕੇ ਵਰਗੀ ਜਿਹੜੀ ਨਜਾਇਜ਼ ਕਬਜ਼ਾ ਕੀਤਾ NRI ਦੀ ਕੋਠੀ ਦਾ, ਇਹਨਾਂ ਦੇ MLAs ਰੋਜ਼ ਨਿੱਤ ਦਿਨ ਗੈਰ ਕਾਨੂੰਨੀ ਮਾਈਨਿੰਗ ਕਰਦੇ। ਇਹਨਾਂ ਗੱਲਾਂ ਤੇ ਕਿਤੇ ਕੋਈ ਧਿਆਨ ਨਹੀਂਗਾ। ਤਾਂ ਕਰਕੇ ਲਾਅ ਐਂਡ ਆਰਡਰ ਦੇ ਵਿਗੜਦੇ ਹੋਏ ਹਾਲਾਤ ਨੂੰ ਸਾਰੀ ਸਟੇਟ ਵਿੱਚ ਕਾਂਗਰਸ ਨੇ ਹਾਈਲਾਈਟ ਕੀਤਾ ਵਾ ਔਰ ਧਰਨਾ ਦਿੱਤਾ ਵਾ। ਔਰ ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ ਨੂੰ ਥੋੜਾ ਇਸ ਗੱਲ ਦੇ ਉੱਤੇ ਵਿਚਾਰ ਕਰਨਾ ਪਵੇਗਾ। ਇੱਕ ਪਾਸੇ ਉਹ ਕਹਿੰਦੇ ਨੇ ਕਿ ED ਤੇ CBI ਤੇ BJP ਦੀ ਤਾਨਾਸ਼ਾਹ ਏਜੰਸੀਆਂ ਸਾਨੂੰ ਤੰਗ ਕਰ ਰਹੀਆਂ, ਸਾਡੇ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਸੁੱਟਿਆ ਜਾ ਰਿਹਾ। ਦੂਜੇ ਪਾਸੇ ਉਹਨਾਂ ਦੀ ਪੰਜਾਬ ਦੀ ਪੁਲਿਸ, ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਉਹਦੇ ਨਾਲੋਂ ਵੱਧ ਤਾਨਾਸ਼ਾਹ ਤੇ ਤਸ਼ੱਦਦ ਕਰ ਰਹੀ ਹੈ। ਕੱਲ ਰਾਤ ਮਾਲਵਿੰਦਰ ਸਿੰਘ ਮਾਲੀ, ਇੱਕ ਐਕਟਿਵਿਸਟ ਨੇ, ਐਨਾਲਿਸਟ ਨੇ, ਪੋਲੀਟੀਕਲ ਔਰ ਸੋਸ਼ਲ ਮੀਡੀਆ ਤੇ ਐਕਟਿਵ ਨੇ, ਉਹਨਾਂ ਨੂੰ ਕੱਲ 10:45 ਵਜੇ ਘਰੋਂ ਗ੍ਰਿਫਤਾਰ ਕਰ ਲਿਆ। ਕੋਈ ਵਾਰੰਟ ਨਹੀਂ, ਕੋਈ ਸਬੂਤ ਨਹੀਂ, ਕੋਈ ਦੱਸਿਆ ਨਹੀਂ ਪਰਿਵਾਰ ਨੂੰ ਕਿੱਥੇ ਲੈ ਕੇ ਗਏ ਨੇ। ਔਰ ਅੱਜ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਪਾਈ ਜਾ ਰਹੀ ਆ ਕਿ ਜਿਹੜਾ ਵੀ ਆਦਮੀ ਸੋਸ਼ਲ ਮੀਡੀਆ ਤੇ ਵੀ ਆਮ ਆਦਮੀ ਪਾਰਟੀ ਦੇ ਖਿਲਾਫ ਲਿਖੇਗਾ ਜਾਂ ਬੋਲੇਗਾ, ਅਸੀਂ ਤੁਹਾਡਾ ਹਸ਼ਰ ਉਹੀ ਕਰਾਂਗੇ ਜੋ ਮਾਲਵਿੰਦਰ ਮਾਲੀ ਦਾ ਕੀਤਾ। ਅੱਜ ਵੈਸੇ ਵੀ ਆਪੋਜੀਸ਼ਨ ਦੇ ਖਿਲਾਫ ਵੀ ਬਹੁਤ ਧੱਕਾ ਔਰ ਤਾਨਾਸ਼ਾਹ ਰਵੱਈਆ। ਤਾਂ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਤੇ BJP 'ਚ ਫਰਕ ਕੀ ਆ, ਦੱਸ ਦਿਓ ਮੈਨੂੰ। ਤੁਸੀਂ BJP ਨੂੰ ਤਾਂ ਇਲਜ਼ਾਮ ਲਾਉਂਦੇ ਹੋ, ਪਰ BJP ਨਾਲੋਂ ਜ਼ਿਆਦਾ ਤਾਨਾਸ਼ਾਹੀ ਤੇ ਮਾੜੇ ਕੰਮ ਤੁਸੀਂ ਪੰਜਾਬ ਦੇ ਵਿੱਚ ਦੁਰਉਪਯੋਗ ਪੁਲਿਸ ਦਾ ਇੱਥੇ ਕਰ ਰਹੇ ਹੋ। ਇਸ ਕਰਕੇ ਅੱਜ ਦਾ ਧਰਨਾ ਜਿਹੜਾ ਸੀਗਾ ਔਰ ਬੜੇ ਸ਼ਾਰਟ ਨੋਟਿਸ ਤੇ ਬੜੀ ਵੱਡੀ ਤਾਦਾਦ ਵਿੱਚ ਆਏ। ਲੋਕਾਂ 'ਚ ਬਹੁਤ ਗਿਲਾ ਵਾ, ਲੋਕਾਂ 'ਚ ਬਹੁਤ ਗੁੱਸਾ। ਪੰਚਾਇਤ ਦੀਆਂ ਚੋਣਾਂ ਨੂੰ, ਕੀ ਕਹਿੰਦੇ ਹੁੰਦੇ ਕਿ ਉਹਨੂੰ ਕਬਜ਼ਾ ਕਰਨਾ ਚਾਹੁੰਦੇ ਪੰਚਾਇਤਾਂ ਤੇ, ਲਿਸਟਾਂ ਨਹੀਂ ਦੇ ਰਹੇ। ਐਵੇਂ ਹੀ ਅਫਵਾਹਾਂ ਫੈਲਾਤੀਆਂ ਸਾਰੇ ਪਿੰਡਾਂ 'ਚ ਕਿ ਤੁਹਾਡਾ ਪਿੰਡ ਅਸੀਂ ਤਾਂ ਕਰ ਦਿਆਂਗੇ ਰਿਜ਼ਰਵ, ਤਾਂ ਕਿ ਜੀ ਉੱਥੋਂ ਲੋਕੀ ਭੱਜੇ ਆਉਣ ਸਾਡੇ ਕੋਲ। ਔਰ ਸਾਡੇ ਹਲਕੇ ਦੇ ਵਿੱਚ ਬਹੁਤ ਭ੍ਰਿਸ਼ਟਾਚਾਰ ਹੈ, ਸਾਡੇ ਨੰਬਰਦਾਰੀਆਂ ਦੇ ਪੈਸੇ ਲਏ ਜਾ ਰਹੇ। ਮੈਂ ਅੱਜ DC Kapurthala ਨੂੰ ਵਾਰਨ ਕਰਤਾ ਕਿ ਮੋਢਾ ਤੁਹਾਡਾ ਵਾ, ਪੈਸੇ ਪਿੱਛੇ ਬੋਕਰ ਪਾਰਟੀ ਲੈ ਰਹੀ ਹੈ। ਤੁਸੀਂ ਦੇਖ ਲਓ, 3 ਤੋਂ ਲੈ ਕੇ 5 ਲੱਖ ਰੁਪਏ ਹਰ ਨੰਬਰਦਾਰੀ 'ਚ ਜਾ ਰਿਹਾ ਵਾ। ਔਰ ਆੜ੍ਹਤੀਆਂ ਦੇ ਪੈਸੇ ਜਿਹੜੇ ਢੋਆ ਢੁਆਈ ਦੇ, ਕਿਉਂਕਿ ਨਾਲ ਟੈਂਡਰਾਂ ਟੁੰਡਰਾਂ ਦਾ ਵੀ ਕੰਮ ਕਰਦੇ ਆ, ਉਹਨਾਂ ਸਾਰਿਆਂ ਦੇ ਬਕਾਇਆ ਪੈਸੇ ਜਿਹੜੇ ਆ ਉਹ ਦੇਣਦਾਰੀ ਇਹਨਾਂ ਲੋਕਾਂ ਦੀ। ਔਰ ਗੈਰ ਕਾਨੂੰਨੀ ਕਬਜ਼ੇ, ਨਿਹੰਗ ਆਣ ਕੇ, ਮਾਝੇ ਚੋਂ ਨਿਹੰਗ ਆਣ ਕੇ, ਨਿਹੰਗਾਂ ਦੇ ਬਾਣੇ 'ਚ, ਨਾਟ ਨਿਹੰਗ, ਨਿਹੰਗ ਤਾਂ ਗੁਰੂ ਕੇ ਲਾਡਲੀ ਫੌਜਾਂ ਨੇ, ਨਿਹੰਗਾਂ ਦੇ ਬਾਣੇ ਵਿੱਚ ਲੈਂਡ ਮਾਫੀਆ ਢਿੱਲਵਾਂ ਮਿਆਣੀ ਅੱਡੇ ਦੇ ਉੱਤੇ ਆਣ ਕੇ ਕਰੋੜਾਂ ਰੁਪਏ ਦੀ ਜ਼ਮੀਨ ਹੜਪਣਾ ਚਾਹੁੰਦਾ ਸੀਗਾ। ਬੜੀ ਮੁਸ਼ਕਲ ਨਾਲ ਉਹਨਾਂ ਦੀ ਹਿਫਾਜ਼ਤ ਕੀਤੀ, ਪਰਚਾ ਦਰਜ ਕਰਾਇਆ। ਉਹਨਾਂ ਸਾਰੀਆਂ ਗੱਲਾਂ ਵਿੱਚ ਬੈਕ ਐਂਡ ਦੇ ਉੱਤੇ ਇਹਨਾਂ ਲੋਕਾਂ ਦਾ ਹਿੱਸੇਦਾਰੀ ਆ। ਸੋ ਹੋ ਕੀ ਰਿਹਾ? ਲੈਂਡ ਮਾਫੀਆ ਪ੍ਰਮੋਟ ਹੋਇਆ, ਸ਼ੈਲਰ ਵਾਲਿਆਂ ਦੇ, ਆੜ੍ਹਤੀਆਂ ਦੇ ਪੈਸੇ ਮਾਰੇ ਜਾ ਰਹੇ ਨੇ, ਨੰਬਰਦਾਰੀਆਂ ਚੋਂ ਪੈਸੇ ਲਏ ਜਾ ਰਹੇ ਨੇ, ਔਰ ਜਿਹੜੇ ਸਰਪੰਚ ਬਣਨਗੇ, ਮੁੜ ਕੇ ਸਰਪੰਚੀਆਂ ਬਣਾਉਣ, ਸਰਪੰਚ ਬਣਾਉਣ ਦੇ ਉੱਤੇ ਪੈਸੇ ਮੰਗੇ ਜਾਣਗੇ।
ਖਹਿਰਾ ਸਾਹਿਬ, ਜੇ ਦੇਖਿਆ ਜਾਵੇ ਤੁਹਾਡੇ
ਸੋ ਇਹ ਸਾਰੀ ਗੱਲ ਦੇ ਖਿਲਾਫ ਗੁੱਸਾ ਜ਼ਾਹਰ ਕਰਦੇ ਅੱਜ ਭੁਲੱਥ ਵਿੱਚ ਲੋਕਾਂ ਨੇ ਧਰਨਾ ਦਿੱਤਾ।
ਤੁਹਾਡੇ ਧਰਨੇ ਦਾ ਵਿਰੋਧ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਜਿਹੜੇ।
ਕਿਉਂ ਕਰ ਰਹੇ ਨੇ? ਤੁਸੀਂ ਮੈਨੂੰ ਦੱਸੋ ਕਿਉਂ ਕਰ ਰਹੇ ਨੇ, ਕਾਹਦੇ ਲਈ ਵਿਰੋਧ ਕਰ ਰਹੇ ਨੇ?
ਖਹਿਰਾ ਸਾਹਿਬ, ਦਿੱਲੀ ਦੇ ਵਿੱਚ ਅੱਜ
ਇਹਦੇ ਨਾਲੋਂ ਮਾੜੀ ਹਰਕਤ ਹੋ ਸਕਦੀ ਆ ਕਿ ਆਪੋਜੀਸ਼ਨ ਦਾ ਅਧਿਕਾਰ ਆ ਸਟੇਟ ਵਿੱਚ ਧਰਨੇ ਲਾਉਣਾ, ਤੇ ਇਹ ਬਦਮਾਸ਼ ਪਾਰਟੀ ਅਗਰ ਬਾਹਰ ਖੜੀ ਆ ਤਾਂ ਮੈਂ ਪਹਿਲਾਂ ਵਾਰਨ ਕਰਤਾ, ਪੁਲਿਸ ਦੀ ਜ਼ਿੰਮੇਵਾਰੀ ਹੋਊਗੀ। ਤੁਸੀਂ ਸਾਰੇ ਇਦਾਂ ਹੀ ਕੈਮਰੇ ਲੈ ਕੇ ਉਹਨਾਂ ਦਾ ਹਰਕਤਾਂ ਨੋਟ ਕਰੋ ਔਰ ਦਿਖਾਓ ਲੋਕਾਂ ਨੂੰ।
ਅਰਵਿੰਦ ਕੇਜਰੀਵਾਲ ਦੀ ਦਿੱਲੀ 'ਚ ਮੀਟਿੰਗ ਚੱਲਦੀ ਪਈ ਆ ਔਰ ਪਏਗੀ।
ਇਹ ਬੋਗਸ ਜਿਹੇ ਬੰਦੇ ਨੇ। ਕੋਰਟ ਨੇ ਅਧਿਕਾਰ ਹੀ ਖੋਹ ਲਏ ਜੀ ਸਾਰੇ, ਅਸਤੀਫਾ ਤਾਂ ਦੇਣਾ ਹੀ ਪੈਣਾ ਵਾ। ਜਦ ਉਹਨੇ ਕਹਿਤਾ ਮੁੱਖ ਮੰਤਰੀ ਦੇ ਦਫ਼ਤਰ ਨਹੀਂ ਜਾ ਸਕਦੇ, ਕਿਸੇ ਫਾਈਲ ਤੇ ਸਾਈਨ ਨਹੀਂ ਕਰ ਸਕਦੇ, ਜੇ ਅਸਤੀਫਾ ਦੇਣਾ ਸੀ, ਜੇਲ੍ਹ ਜਾਣ ਤੋਂ ਪਹਿਲਾਂ ਦਿੰਦੇ, ਫਿਰ ਅਸੀਂ ਮੰਨਦੇ ਕਿ ਨੈਤਿਕ ਅਸਤੀਫਾ ਵਾ। ਇਹ ਤਾਂ ਅਸਤੀਫਾ ਦਵਾਇਆ ਗਿਆ ਵਾ। ਹੁਣ ਦੇਖਦੇ ਕਿ ਇਹਨਾਂ ਨੂੰ ਬਣਾਉਂਦੇ ਨੇ ਮੋਸਟ ਲਾਈਕਲੀ।
ਲੱਗਦਾ ਕਿ ਇਹਦਾ ਅਸਰ ਜਿਹੜਾ ਪੰਜਾਬ ਦੀਆਂ ਚੋਣਾਂ ਤੇ ਜਾਂ ਪੰਜਾਬ ਦੇ ਭਗਵੰਤ ਮਾਨ ਤੇ ਵੀ ਪੈ ਸਕਦਾ?
ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਕੋਈ ਸਿੰਪਥੀ ਨਹੀਂ ਗੀ, ਮੰਨ ਲਓ ਕਹਿਣਾ। ਤੁਸੀਂ ਉਹਨਾਂ ਦੀ ਜਿੰਨੀਆਂ ਸੋਸ਼ਲ ਮੀਡੀਆ ਪੋਸਟਾਂ, ਉਹਨਾਂ ਦੇ ਥੱਲੇ ਕਮੈਂਟ ਪੜ੍ਹ ਲਿਆ ਕਰੋ। ਪੰਜਾਬ 'ਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਬੇਈਮਾਨ ਬੰਦੇ ਸੀ, ਇਹ ਐਵੇਂ ਨਾਅਰੇ ਦੇਣ ਵਾਲੇ ਬੰਦੇ ਸੀਗੇ। ਇਹਨਾਂ ਨੇ ਬਦਲਾਅ ਤੇ ਜਿਹੜਾ ਹੈਗਾ ਸੀਗਾ ਭ੍ਰਿਸ਼ਟਾਚਾਰ ਦਾ ਮਾਮਲਾ, ਉਹ ਸਿਰਫ ਐਵੇਂ ਬੋਗਸ ਗੱਲਾਂ ਬਾਤਾਂ 'ਚ ਉਠਾਇਆ ਸੀਗਾ। ਔਰ ਇੱਕ ਇਹਨਾਂ ਦੀ ਇੰਸਪੈਕਟਰ ਨੇ ਤਾਂ ਇਲਜ਼ਾਮ ਲਾਇਆ ਹੋਇਆ ਡੀਜੀਪੀ ਨੂੰ ਚਿੱਠੀ ਲਿਖ ਕੇ ਸਾਰੇ ਮਿਨਿਸਟਰਾਂ ਦੇ ਖਿਲਾਫ, ਆਈਪੀਐਸ ਅਫਸਰਾਂ ਦੇ ਖਿਲਾਫ। ਇਸ ਕਰਕੇ ਇਹ ਸਾਰਾ ਇੱਕ ਦਿਖਾਵਾ ਸੀਗਾ, ਵੀਆਈਪੀ ਕਲਚਰ ਖਤਮ ਕਰਾਂਗੇ। ਤਾਂ ਕਰਕੇ ਪੰਜਾਬ ਦੇ ਵਿੱਚ ਇਹਨਾਂ ਦਾ ਗ੍ਰਾਫ ਬਹੁਤ ਬੁਰੀ ਤਰ੍ਹਾਂ ਗਿਰਾ ਔਰ ਖਾਸ ਤੌਰ ਤੇ ਕੇਜਰੀਵਾਲ ਦੀ ਕੋਈ ਸਿੰਪਥੀ ਪੰਜਾਬ 'ਚ ਨਹੀਂ।